ਗੁਰੂ ਰੋਪ ਗੁਰਸਵਾਰੀ ਸਾਧ ਸੰਗਤ ਆ ਜੀ ਅੱਜ ਇਹਨਾਂ ਇਤਿਹਾਸਾਂ ਜਾਂ ਕਰ ਰਹੇ ਹਾਂ ਪ੍ਰੇਮੀ ਲੋਹਾਰ ਬਕਾਲੇ ਪਿੰਡ ਦਾ ਰਹਿਣ ਵਾਲਾ ਗੁਰਜੀ ਬਾਸ ਲੱਕੜ ਦੀਆਂ ਪੌੜੀਆਂ ਬਣਾਉਣ ਦਾ ਕੰਮ ਕਰਦਾ ਸੀ ਹੋਰ ਜੇ ਕੋਈ ਲੋਹੇ ਦਾ ਕੰਮ ਹੋਵੇ ਉਹ ਵੀ ਕਰ ਦਿੰਦਾ ਸੀ ਬੌਲੀ ਦੇ ਜਲ ਨਾਲ ਲੱਕੜ ਦੀਆਂ ਸੱਤ ਪੌੜੀਆਂ ਬਣਾ ਕੇ ਲਾਰਤੀਆਂ ਜਿਸ ਨਾਲ ਬੌੜੀ ਵਿੱਚੋਂ ਜਲ ਲੈਣਾ ਤੇ ਛਾਣ ਕਰਨਾ ਸੌਖਾ ਹੋ ਗਿਆ। ਕੰਮ ਵੇਖ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਬਾਸ ਸਤਿਗੁਰ ਦੇ ਸਿਰ ਤੇ ਹੱਥ ਰੱਖ ਕੇ ਸਤਨਾਮ ਦਾ ਦੇਜ ਦਿੱਤਾ ਤੇ ਸੰਤ ਸਿਧਾਨ ਉਹਨਾਂ ਦਾ ਨਾਮ ਰੱਖਿਆ। ਇੱਕ ਦਿਨ ਗੁਰੂ ਜੀ ਕੋਲ ਸ ਇੱਕ ਸਾਧੂ ਯੋਗੀ ਆਇਆ। "ਕਿਆ ਮਹਾਰਾਜਾ ਤੋ ਆਪ ਗੁਰਦਾ ਗੱਦੀ ਤੇ ਬੈਠੇ ਹੋ?" ਤਾ ਤੋਂ ਹੀ ਮੈਨੂੰ ਆਪ ਜੀ ਦੇ ਦਰਸ਼ਨਾਂ ਦੀ ਬੜੀ ਤਾਂਗ ਬੜੀ ਕਿਛ ਹੈ ਅੱਜ ਮੈਂ ਆਪਣੇ ਵੱਡੇ ਭਾਲ ਸਮਝਦਾ ਹਾਂ ਆਪ ਜੀ ਦੇ ਦਰਸ਼ਨ ਹੋਏ ਨੇ ਮੈਂ ਬਹੁਤ ਸਮੇਂ ਤੱਕ ਜੋਗ ਤਪ ਕੀਤੇ ਸਿਧੀਆਂ ਪ੍ਰਾਪਤ ਕੀਤੀਆਂ ਲੋਕਾਂ ਨੂੰ ਆਪਣੇ ਅਧੀਨ ਕੀਤਾ ਮਾਨੂੰ ਸ਼ਾਂਤੀ ਨਹੀਂ ਮਿਲੀ ਮੈਂ ਇਹ ਜਾਣ ਲਿਆ ਕਿ ਸਿਧੀਆਂ ਕੇਵਲ ਲੋਕਿਕ ਵਿਹਾਰ ਨੇ ਇਹਨਾਂ ਨਾਲ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ ਇਸ ਕਰਕੇ ਮੈਂ ਆਪ ਜੀ ਦੀ ਸ਼ਰਣ ਆਇਆ ਹਾਂ ਮੈਨੂੰ ਆਨੰਦ ਦੀ ਪ੍ਰਾਪਤੀ ਦਾ ਉਦੇਸ਼ ਦੇ ਦਿਓ ਗੁਰੂ ਜੀ ਨੇ ਉਹਦੀ ਸ਼ਧਾ ਪ੍ਰਿਨ ਦੇਖ ਕੇ ਕਿਹਾ ਕਿ ਸਰੀਰ ਤਿਆਗ ਤੇ ਹੋਰ ਸਰੀਰ ਜਦੋਂ ਤਾਣ ਕਰਕੇ ਸਾਡੇ ਪਾਸ ਆਵੇਗਾ ਫਿਰ ਤੈਨੂੰ ਆਨੰਦ ਦੀ ਪ੍ਰਾਪਤੀ ਹੋਵੇਗੀ ਸੁਖੋ ਜੋਗ ਇਹ ਗੁਰੂ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਜੋੜ ਕੇ ਆਪਣਾ ਸਰੀਰ ਤਿਆਗ ਲਿਆ ਅੰਤ ਸਮੇਂ ਵਾਸਨਾ ਅਨੁਸਾਰ ਯੋਗੀ ਗੁਰੂ ਘਰ ਵਿੱਚ ਆਣ ਜਨਮ ਲਿਆ ਗੁਰੂ ਦੇ ਛੋਟੇ ਪੁੱਤਰ ਮੋਹਰੇ ਜੀ ਦੇ ਘਰ ਪਹਿਲਾ ਪੁੱਤਰ ਅਰਥਮਲ ਤੇ ਉਸਦੇ ਪਿਛੋਕੀ ਯੋਗੀ ਨੇ ਦੂਜੇ ਪੁੱਤਰ ਦੇ ਰੂਪ ਵਿੱਚ ਜਨਮ ਲਿਆ ਅੰਤਰਜਾਮੀ ਗੁਰੂ ਜੀ ਨੇ ਇਸ ਵਾਰਤਾ ਨੂੰ ਜਾਣ ਕਰਕੇ ਇਹ ਬਾਲਕ ਉਹ ਆਨੰਦ ਦੀ ਇੱਛਾ ਵਾਲਾ ਯੋਗੀ ਹੈ ਵੱਲੋਂ ਸੇਵਾਦਾਰ ਨੂੰ ਆਖਿਆ ਜਾ ਬੱਚੇ ਨੂੰ ਚੁੱਕ ਕੇ ਲਿਆ ਗੁਰੂ ਸਾਹਿਬ ਨੇ ਬੜਾ ਪਿਆਰ ਸਤਿਕਾਰ ਕੀਤਾ ਤੇ ਉਸ ਬੱਚੇ ਦਾ ਨਾਂ ਰੱਖ ਦਿੱਤਾ ਆਨੰਦ ਇੱਕ ਦਿਨ ਭਾਈ ਬਾਰੂ ਨੇ ਬੇਨਤੀ ਕੀਤੀ ਮਹਾਰਾਜ ਸੰਗਤਾਂ ਵਕ ਵਕ ਤੁਹਾਡੇ پاس ਆਉਂਦੀਆਂ ਰਹਿੰਦੀਆਂ ਨੇ ਸਾਰੀ ਸੰਗਤ ਦਾ ਆਪਸ ਵਿੱਚ ਮੇਲ ਮਲਾਪ ਨਹੀਂ ਹੁੰਦਾ ਇਸ ਕਰਕੇ ਇੱਕ ਦਿਨ ਨਿਯਤ ਕੀਤਾ ਜਾਵੇ ਜਿਸ ਤੇ ਮੇਲਾ ਕੀਤਾ ਜਾਵੇ ਸਾਰੀ ਸੰਗਤ ਦਾ ਕੱਠ ਵਧੇ ਤੇ ਸਾਰੀ ਸੰਗਤ ਦੇ ਵਿੱਚ ਪ੍ਰੇਮ ਭਾਵਨਾ ਵਧੇ ਸੋ ਗੁਰੂ ਸਾਹਿਬ ਨੇ ਹੁਕਮ ਕੀਤਾ ਭਾਈ ਪਾਰੋ ਜੀ ਸਾਰੇ ਸਿੱਖ ਸੇਵਕਾਂ ਨੂੰ ਚਿੱਠੀਆਂ ਪਾਈ ਭੇਜ ਦਿਓ ਸੁਨੇਹ ਭੇਜ ਦਿਓ ਆ ਕੀ ਵਿਸਾਖੀ ਦੇ ਦਿਨ ਦੇ ਉੱਤੇ ਆਪਾਂ ਗੋਜਦਵਾਲ ਦੇ ਵਿੱਚ ਬੜਾ ਭਾਰੀ ਇਕੱਠ ਕਰਾਂਗੇ ਮੈਂ ਤਾਂ ਲੇੰਗਰ ਤਿਆਰ ਕਿਤੇ ਜਾਣਗੇ ਜਾਤ ਪਾਤ ਦੇ ਭਰਮ ਭੇਦ ਵਰਤੋਂ ਜਿਹੜੇ ਮਟਾਦ ਤੇ ਜਾਣਗੇ ਮੇਲੇ ਦਾ ਪ੍ਰਭਾਵ ਤੇ ਗੁਰੂ ਦੀਆਂ ਵਡਿਆਈਆਂ ਹੁੰਦੀਆਂ ਵੇਖ ਕੇ ਨਿੰਦਕ ਲੋਕਾਂ ਨੂੰ ਬੜਾ ਦੁੱਖ ਹੋਇਆ ਉਹਨਾਂ ਨੇ ਕਿਹਾ ਗੁਰੂ ਜੀ ਨੇ ਇੱਕ ਨਵਾਂ ਪੰਥ ਚਲਾ ਦਿੱਤਾ ਨੀਤ ਜਾਤ ਦਾ ਇਹਨਾਂ ਨੇ ਭੇਦ ਦੂਰ ਕਰਕੇ ਚੌ ਵਰਣਾ ਬ੍ਰਾਹਮਣ ਖੱਤਰੀ ਵੈ ਤੇ ਸੂਦਰ ਨੂੰ ਇੱਕ ਪੰਗਰ ਦੇ ਵਿੱਚ ਬਿਠਾ ਕੇ ਲੰਗਰ ਵਰਤਾਇ ਆਪਣੇ ਚਲਣਾ ਦੀ ਪੌੜ ਦੇ ਕੇ ਸਿੱਖ ਬਣਾਉਂਦੇ ਨੇ ਵੈਗੁਰੂ ਗੁਰਮੰਤਰ ਸਿਮਰਨ ਵਾਸਤੇ ਦਿੰਦੇ ਨੇ ਨਿੰਦਕ ਦੁਖੀਆਂ ਪਾਸੇ ਗੱਲਾਂ ਸੁਣ ਕੇ ਖੱਤਰੀ ਤੇ ਬ੍ਰਾਹਮਣ ਸਹਾਰ ਨਾ ਸਕੇ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਜੇ ਰੀਤੀ ਚੱਲ ਪਈ ਤਾਂ ਖੱਤਰੀ ਧਰਮਨਸ਼ਟ ਹੋ ਜਾਵੇਗਾ ब्राह्मणਾਂ ਨੂੰ ਕੋਈ ਨਹੀਂ ਮੰਨੇਗਾ ਪ੍ਰਜਾ ਸ਼ੰਕਰ ਵਰਣ ਹੋ ਜਾਏਗੀ ਇਹ ਤਾਂ ਸਾਨੂੰ ਕੋਈ ਪਾਪ ਹੁਣੇ ਹੀ ਕਰਨਾ ਪਊਗਾ ਲਾਹੌਰ ਜਾ ਕੇ ਖत्री ब्राह्मण ਇਕੱਠੇ ਹੋ ਕੇ ਅਕਬਰ ਪਾਦਸ਼ਾਹ ਜਾ ਕੇ ਸ਼ਿਕਾਇਤ ਦਰਜ ਕਰਾ ਦਿੱਤੀ ਕਿ ਗੁਰੂ ਨਾਨਕ ਦੀ ਗੱਦੀ ਤੇ ਗੁਰੂ ਅਮਰਦਾਸ ਜੀ ਬੈਠੇ ਨੇ ਤੇ ਚੌ ਵਰਨਾ ਦੇ ਵਿੱਚੋਂ ਭੇਲ ਭਾ ਮਟਾ ਕੇ ਕੈਤਰੀ ਮੰਤਰ ਨੂੰ ਛੱਡ ਕੇ RAM ਨਾਮ ਦਾ ਨਾਮ ਛੱਡ ਕੇ ਸਿੱਖਾਂ ਨੂੰ 12 ਗੁਰੂ ਨਾਮ ਜਪਣਾ ਦਾਦੇ ਨੇ ਇਹਨਾਂ ਨੇ ਹਿੰਦੂ ਧਰਮ ਦੀ ਸਾਰੀ ਮਰਿਆਦਾ ਨਾਸ ਕਰ ਦਿੱਤੀ ਹੈ ਸ਼ਿਕਾਇਤਾਂ ਸਾਰੀਆਂ ਗੱਲਾਂ ਸੁਣ ਕੇ ਇਕਬਰ ਨੇ ਕਿਹਾ ਗੱਲ ਪੁੱਛਾਂਗੇ ਤੇ ਫਿਰ ਦੋਵਾਂ ਦੀ ਗੱਲ ਸੁਣ ਕੇ ਨਿਆਂ ਕਰਾਂਗੇ ਪ੍ਰੰਤ ਅਕਬਰ ਬਾਦਸ਼ਾਹ ਨੇ ਗੁਰੂ ਜੀ ਨੂੰ ਪਰਵਾਣਾ ਭੇਜਿਆ ਕਿ ਤੁਹਾਡੇ ਉੱਤੇ ਖੱਤਰੀ ਬ੍ਰਾਹਮਣ ਮੇਰੇ ਪਾਸ ਆਣ ਕੇ ਫਰਿਆਦ ਕਰਕੇ ਗਏ ਨੇ ਸੋ ਇਸ ਦਾ ਤੁਸੀਂ ਉੱਤਰ ਦਿਹੋ ਬਾਦਸ਼ਾਹ ਦਾ ਪਰਵਾਣਾ ਪੜ ਕੇ ਗੁਰੂ ਜੀ ਨੇ ਸਿਆਣੇ ਸਿੱਖਾਂ ਨਾਲ ਵਿਚਾਰ ਕੀਤੇ ਤੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਆਖਿਆ ਪੁੱਤਰ ਤੁਸੀਂ ਲਾਹੌਰ ਅਕਬਰ ਦੇ ਦਰਬਾਰ ਵਿੱਚ ਜਾਓ ਖਤਰੀ ਬ੍ਰਾਹਮਣਾ ਦੇਸ਼ ਕਹਿਦਾ ਜਥਾ ਜੋਗ ਉੱਤਰ ਦੇ ਕੇ ਫਤੇ ਪ੍ਰਾਪਤ ਕਰੋ ਮੈਂ ਆਉ ਜੀ ਦੀ ਸੇਵਾ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਜਾਣਦਾ ਗੁਰੂ ਜੀ ਨੇ ਕਿਹਾ ਹੈ ਪੁੱਤਰ ਤੂੰ ਕੋਈ ਚਿੰਤਾ ਨਾ ਕਰ ਜਾ ਤੂੰ ਆਪਣੀ ਸੱਜੀ ਬਾਹ ਵੱਲ ਵੇਖੇਗਾ ਤੂੰ ਚਾਰ ਵੇਦ ਤੇ ਛੇ ਸ਼ਾਸਤਰਾਂ ਦਾ ਵਕਤਾ ਹੋ ਜਾਵੇਂਗਾ ਤੈਨੂੰ ਸਭ ਵਿਦਿਆ ਤੇਰੇ ਹਿਰਦੇ ਵਿੱਚ ਪ੍ਰਕਾਸ਼ ਮਾਨ ਹੋ ਜਾਵੇਗੀ ਗੁਰੂ ਜੀ ਪਾਸ਼ਾ ਵਰਕ ਆਦ ਕਰਕੇ ਸ੍ਰੀ ਗੁਰੂ ਰਾਮਦਾਸ ਜੀ ਤਿਆਰ ਹੋ ਕੇ ਲਾਹੌਰ ਪਹੁੰਚ ਗਏ ਰਾਤ ਆਪਣੇ ਘਰੁੰਦੇ ਮੰਡੀ ਕਟੀਆਂ ਤਸਵੀਰ اکبر ਦੀ ਕਚਹਿਰੀ ਦੇ ਵਿੱਚ ਚਲੇ ਗਏ ਬਾਦਸ਼ਾਹ ਨੇ ਉਸੇ ਸਮੇਂ ਸਭ ਖੱਤਰੀ ਬ੍ਰਾਹਮਣ ਸ਼ਿਕਾਇਤੀਆਂ ਨੂੰ ਸਦਰਿਆ ਦੱਸੋ ਇਹਨਾਂ ਨੇ ਤੁਹਾਡਾ ਕੀ ਵਿਗਾੜ ਕੀਤਾ ਹੈ ਤਾਂ ਬਾਦਸ਼ਾਹ ਸਲਾਮਤ ਖਤਰਿਆਂ ਬ੍ਰਾਹਮਣਾਂ ਨੇ ਕਿਹਾ ਕਿ ਇਹਨਾਂ ਨੇ ਵੀਰ ਦੀ ਮर्यादा ਨੂੰ ਛੱਡ ਕੇ ਆਪਣਾ ਹੂਰ ਮਤ ਚਲਾ ਦਿੱਤਾ ਹੈ ਇਹਨਾਂ ਨੇ ਗੈਤਰੀ ਮੰਤਰ ਜੋ ਹਿੰਦੂ ਧਰਮ ਦਾ ਮਹਾਂ ਮੰਤਰ ਹੈ ਉਸ ਨੂੰ ਵੀ ਪੜਨਾ ਛੱਡ ਦਿੱਤਾ ਹੈ ਉਹਦੀ ਥਾਂ ਤੇ ਕੋਈ ਹੋਰ ਹੀ ਬਾਣੀ ਰਚ ਰਹੇ ਨੇ ਇਹਨਾਂ ਨੂੰ ਆਖੋ ਗੈਤਰੀ ਮੰਤਰ ਪੜ੍ਹ ਕੇ ਸ਼ਰੋਣ ਦਾ ਕਬਰ ਨਹੀਂ ਸ੍ਰੀ ਗੁਰੂ ਨਾਨਕ ਦਾ ਜਿਹਨੂੰ ਉਤਰ ਦੇਣ ਵਾਸਤੇ ਆਖਿਆ ਤਾਂ ਆਪ ਜੀ ਨੇ ਗੁਰੂ ਜੀ ਦੇ ਬਚਨਾਂ ਨੂੰ ਯਾਦ ਕਰਕੇ ਜੇਸੂ ਵਲੇ ਆਪਣੀ ਸਜੀ ਬਾਹਵਲ ਵੇਖਿਆ ਤਾਂ ਆਪ ਜੀ ਨੂੰ ਸਭ ਵਿਦਿਆ ਪ੍ਰਾਪਤ ਹੋ ਗਈ ਆਹ ਜੀ ਨੇ ਗੈਤਰੀ ਦਾ ਪਾਠ ਕਰਕੇ ਫਿਰ ਉਸ ਦੇ ਅਰਥ ਕਰਕੇ ਸੁਣਾਏ ਜਿਸ ਨੂੰ ਸੁਣ ਕੇ ਸਾਰੇ ਫਰਿਆਦੀ ਧੁੱਪ ਰਹੇ ਗਏ اکبر ਆ ਬੜਾ ਖੁਸ਼ ਹੋਇਆ ਔਰ ਉਹਨਾਂ ਨੂੰ ਸੁਣਾ ਕੇ ਕਿਹਾ ਪਰਮੇਸ਼ਰ ਤੇ ਸੰਤਾਂ ਮਹਾਂਪੁਰਸ਼ਾਂ ਦੇ ਵਿੱਚ ਕੋਈ ਭੇਦ ਨਹੀਂ ਹੁੰਦਾ। ਪਵਿੱਤ੍ਰਾਂ ਪ੍ਰਾਣਾਂ ਅਨੁਸਾਰ ਹੀ ਅਮਲ ਕਰ ਰਹੇ ਨੇ ਤੁਸੀਂ ਝੂਠੇ ਹੋ। ਜੇ ਤੁਹਾਨੂੰ ਕੋਈ ਹੋਰ ਸ਼ੰਕਾ ਹੈ ਤਾਂ ਪੁੱਛੋ ਨਹੀਂ ਤਾਂ ਇਹਨਾਂ ਨੂੰ ਨਮਸਕਾਰ ਕਰੋ ਇਸ ਤਰ੍ਹਾਂ ਝੂਠੇ ਹੋ ਕੇ ਸਾਰੇ ਚੁੱਪ ਕਰਕੇ ਘਰਾਂ ਦੇ ਰਸਤੇ ਪੈ ਗਏ। ਪਿੱਛੋਂ ਅਕਬਰ ਉਸ ਬਾਦਸ਼ਾਹ ਨੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਕਿਹਾ ਲੋਕਾਂ ਵਿੱਚ ਤੁਹਾਡਾ ਪ੍ਰਤਾਪ ਵੇਖ ਕੇ ਉਹਨਾਂ ਤੋਂ ਜਰਿਆ ਲਈ ਜਾਂਦਾ ਇਰਖਾ ਕਰਦੇ ਨੇ ਇਸ ਵਾਸਤੇ ਸਾਰੇ ਪਾਸੇ ਰੱਖਣ ਵਾਸਤੇ ਮੇਰੇ ਵੱਲੋਂ ਗੁਰੂ ਜੀ ਨੂੰ ਬੇਨਤੀ ਕਰਨੀ ਮਰਿਆਦਾ ਰੱਖਣ ਵਾਸਤੇ ਇੱਕ ਵਾਰ ਤੀਰਥ ਯਾਤਰਾ ਕਰਾਂ ਗੁਰੂ ਰਾਮਦਾਸ ਜੀ ਅਕਬਰ ਦੀ ਕਚਹਿਰੀ ਵਿੱਚ ਪ੍ਰਸੰਤਾ ਸਹਿਤ ਆਪਣੇ ਘਰੇ ਦੂਨਾ ਮੰਡੀ ਆ ਗਏ ਤੇ ਦੂਜੇ ਦਿਨ ਜਦ ਆਪ ਜੀ ਬਾਜ਼ਾਰ ਗਏ ਤਾਂ ਇੱਕ ਬਹੁਤ ਮੁੱਲ ਦਾ ਸੁੰਦਰ ਕਪੜਾ ਇੱਕ ਦਕਾਨ ਤੇ ਵੇਖ ਕੇ ਮਨ ਵਿੱਚ ਪ੍ਰੇਮ ਨਾਲ ਕਹਿਣ ਲੱਗੇ ਕੱਪੜੇ ਦਾ ਗੁਰੂ ਜੀ ਵਾਸਤੇ ਜਾਮਾ ਚੋਗਾ ਬਣਾਵਾਂਗੇ। ਬੜੇ ਪਰੇਸ਼ਾਨ ਹੋਏ ਉਦੋਂ ਸ਼੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਵਿੱਚ ਬੈਠੇ ਆਪ ਜੀ ਦੇ ਪ੍ਰੇਮ ਨੂੰ ਜਾਣ ਕੇ ਆਪ ਜੀ ਸਰੀਰ ਨੂੰ ਹਿਲਾਉਣ ਲੱਗੇ ਜਿਵੇਂ ਕਪੜਾ ਪਹਿਨ ਰਹੇ ਹੁਣ ਬੱਲੂ ਨੇ ਪੁੱਛਿਆ ਮਹਾਰਾਜ ਆਪ ਇਸ ਤਰ੍ਹਾਂ ਕਿਉਂ ਹਿਲ ਰਹੇ ਹੋ ਗੁਰੂ ਜੀ ਨੇ ਕਿਹਾ ਸਾਨੂੰ RAMDAS ਲਾਉ ਦੇ ਬਾਜ਼ਾਰ ਵਿੱਚ ਖੜਾ ਚੋਗਾ ਪਹਿਨ ਆ ਰਿਹਾ ਹੈ ਚੋਲਾ ਪਹਿਨ ਆ ਰਿਹਾ ਹੈ ਅਸੀਂ ਉਸ ਦਾ ਪ੍ਰੇਮ ਵੇਖ ਕੇ ਖੁਸ਼ ਹੋ ਰਹੇ ਹਾਂ ਸ਼ੇ ਗੁਰੂ RAMDAS ਜੀ ਉੱਥੋਂ ਚੱਲ ਕੇ ਅੱਗੇ ਚੌਂਕ ਵਿੱਚ ਆਏ ਉੱਥੇ ਆਪ ਜੀ ਨੇ ਭੇਰ ਦੇ ਅੰਬ ਵਿਖਦੇ ਵਿਖੇ ਆ ਵਿਚਾਰ ਕਰਕੇ ਲਾਹੌਰ ਦੀ ਸੁਗਾਰ ਗੁਰੂ ਜੀ ਵਾਸਤੇ ਭੇਟਾ ਕਰਨ ਲਈ ਜੋਗ ਹੈ ਇੱਕ ਸੁੰਦਰ ਅੰਬ 1 ਰੁਪਏ ਨਾ ਧੋਨ ਗੁਰੂ ਜੀ ਵਾਸਤੇ ਮੁੱਲ ਲੈ ਲਿਆ ਤੇ ਗੋਜਵਾਲ ਸਾਹਿਬ ਤੁਰ ਪਏ ਪ੍ਰੇਮ ਦੀ ਖਿੱਚ ਨਾਲ ਆਪ ਜੀ ਸਾਰਾ ਦਿਨ ਤੁਰੇ ਗਏ ਰਸਤੇ ਵਿੱਚ ਰਾਤ 1 ਮਿੰਟ ਠਹਿਰੇ ਸਵੇਰੇ ਉੱਠ ਕੇ ਵੇਖਿਆ ਗਾੜੀ ਗਾੜੀ ਤੁਰ ਕੇ ਜਦ ਪਹਿਰੋਵਾਲ ਪਹੁੰਚ ਗਏ ਤਾਂ ਆਪ ਜੀ ਨੇ ਵੇਖਿਆ ਗਰਮੀ ਦੇ ਕਾਰਨ ਅੰਬ ਫਟ ਗਿਆ ਹੈ ਉਸ ਦਾ ਰਸ ਨਿਕਲ ਰਿਹਾ ਹੈ ਹੁਣ ਗੁਰੂ ਤੱਕ ਨਹੀਂ ਪਹੁੰਚ ਸਕਦਾ ਤਾਂ ਆਪ ਜੀ ਨੇ ਗੁਰੂ ਜੀ ਦਾ ਧਿਆਨ ਕਰਕੇ ਆਖਿਆ ਮਹਾਰਾਜ ਇਹ ਅੰਬ ਆਪ ਜੀ ਦੇ ਅਰਪਣ ਕਰ ਰਹੇ ਹਾਂ ਗਰਮੀ ਕਰਕੇ ਇਸ ਦਾ ਰਸ ਝੁੰਦਾ ਜਾ ਰਿਹਾ ਹੈ ਕਿਰਪਾ ਕਰੋ ਤੇ ਇਸ ਨੂੰ ਅੰਗੀਕਾਰ ਕਰ ਲਵੋ ਮੇਰੀ ਸ਼ਰਧਾ ਪੂਰੀ ਕਰੋ ਇਹ ਬੇਨਤੀ ਕਰਕੇ ਆਪ ਜੀ ਨੇ ਅੰਮ ਚੂਪ ਲਿਆ ਉਧਰ ਗੁਰੂ ਅਮਰਦਾਸ ਜੀ ਬੜੇ ਪ੍ਰੇਮ ਤੇ ਸਵਾਦ ਨਾਲ ਅੰਮ ਚੂਪ ਰਹੇ ਨੇ ਫਿਰ ਗੁਰੂ ਜੀ ਨੇ ਅੰਮ ਦੀ ਗੁੱਟਲੀ ਮੂੰਹ ਵਿੱਚੋਂ ਕੱਢ ਕੇ ਬੱਲੂ ਨੂੰ ਦਿੱਤੀ ਤੇ ਆਖਿਆ ਤਾਕੀ ਵਿੱਚ ਰੱਖ ਦੇ ਜਦ ਗੁਰੂ ਰਾਮਦਾਸ ਜੀ ਉਸ ਸਮੇਂ ਪ੍ਰੰਤ ਪਹੁੰਚੇ ਤਾਂ ਗੁਰੂ ਰਾਮਦਾਸ ਜੀ ਤੁਸਾਂ ਸਾਨੂੰ ਬੜਾ ਸੁੰਦਰ ਚੋਲਾ ਬਣਾਇਆ ਮਿੱਠਾ ਆਂਬ ਚ ਪਾਇਆ ਤਾਂ ਗੁਰੂ ਜੀ ਕਹਿਣ ਲੱਗੇ ਮਹਾਰਾਜ ਆਪ ਦਾਸਾਂ ਨੂੰ ਨਵਾਜਣ ਵਾਲੇ ਹੋ ਆਪਣੀ ਮਹਿਮਾ ਆਪ ਹੀ ਜਾਣਦੇ ਹੋ ਫਿਰ ਅਕਬਰ ਦੀ ਕਚਹਿਰੀ ਵਿੱਚ ਹੋਈ ਸਾਰੀ ਵਾਰਤਾ ਗੁਰੂ ਅਮਰਦਾਸ ਜੀ ਨੂੰ ਸੁਣਾਈ ਸ਼ਾਂਤੀ ਦੇ ਪਹੁੰਚੇ ਸਤਿਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਦਰਸ਼ਨ ਹੀ ਤੀਰਥਾਂ ਨੂੰ ਉਹਨਾਂ ਦੇ ਪਥਵੀ ਦੇ ਤੀਰਥਾਂ ਦੇ ਜਾਣ ਦੀ ਇੱਛਾ ਕੀਤੀ ਗੰਗਾ ਆਦਿ ਜਦ ਨੇ ਤੀਰਥ ਨਹੀਂ ਉਨ੍ਹਾਂ ਵਿੱਚ ਜਿਹੜੇ ਪਾਪੀ ਲੋਕ ਸ਼ਰਾਨ ਕਰਦੇ ਹਨੇ ਉਹ ਆਪਣੇ ਅਨੰਤ ਪਾਪ ਉਹਦੇ ਵਿੱਚ ਛੜ ਜਾਂਦੇ ਨੇ ਸਮਾ ਪਾ ਕੇ ਉਹਨਾਂ ਪਾਪਾਂ ਦਾ ਭਾਅ ਤੀਰਥਾਂ ਤੋਂ ਸਹਾਰਿਆ ਨਹੀਂ ਜਾਂਦਾ ਗੁਰੂ ਜੀ ਨੇ ਰਜ਼ਨਾ ਕੀਤੀ ਆਣ ਕੇ ਸਾਡੇ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਸਾਡੇ ਦੁੱਖ ਦੂਰ ਕਰੋ ਇਸ ਤਰ੍ਹਾਂ ਕਰਕੇ ਗੁਰੂ ਸਾਹਿਬ ਨੇ ਕਿੰਨੀਆਂ ਕਿੰਨੀਆਂ ਮੰਦਰਾਂ ਮਾਰਦੇ ਕੋ ਸਿੱਖ ਸੰਗਤ ਨੂੰ ਨਾਲ ਲੈ ਕੇ ਉਹ ਹੋਏ ਗੁਰੂ ਘेत्र ਜਿੱਥੇ ਸਰਸਤੀ ਨਦੀ ਵਗਦੀ ਪੁੱਜ ਗਏ ਸਭ ਤੋਂ ਪਹਿਲਾਂ ਇਸ਼ਨਾਨ ਕੀਤਾ ਫਿਰ ਗੁਰੂ ਜੀ ਨੇ ਤੀਰਦੀ ਮਹਿਮਾ ਪੁੱਛੀ ਗੁਰੂ ਜੀ ਨੇ ਦੱਸਿਆ ਕਿ ਇੱਥੇ ਵਿਸ਼ਵਾਮিত্র ਆਦ ਬਹੁਤ ਰਸ਼ੀਆਂ ਨੇ 48 ਉਹ ਵਿੱਚ ਬੈਠ ਕੇ ਤਪ ਕੀਤਾ ਹੈ ਬਹੁਤ ਰਸ਼ੀਆਂ ਦੀ ਭੀੜ ਇੱਥੇ ਬੈਠਣ ਵਾਸਤੇ ਥਾਂ ਨਹੀਂ ਸਿਰਈ ਉਹਨਾਂ ਨੇ ਸ੍ਰਸ਼ਤੀ ਨਦੀ ਦੀ ਰੱਦ ਨਾ ਕਰਕੇ ਆਖਿਆ ਕਿ हे ਦੇਵੀ ਸਾਨੂੰ ਬੈਠਣ ਵਾਸਤੇ ਥਾਂ ਦੇ ਤਰ ਸ੍ਰਸ਼ਤੀ ਨੇ ਦੂ ਕੋ ਪਿਛੇ ਹਟ ਕੇ ઋਸ਼ੀਆਂ ਨੂੰ ਬੈਠਣ ਵਾਸਤੇ ਥਾਂ ਦਿੱਤੀ ਉੱਥੇ ਬੈਠ ਕੇ ਰਹੀ ਤਪ ਕਰਨ ਲੱਗੇ ਫਿਰ ਆ ਜੀ ਨੇ ਇੱਕ ਮੰਕਣ ਰਹੀ ਦੀ ਗੱਲ ਸੁਣਾਈ ਉਸ ਦੇ ਇਥੋਂ ਕੋਹੇ ਤੋਂ ਤਿੰਨ ਕੋਹਾਂ ਤੇ ਸ੍ਰਸ਼ਤੀ ਦੇ ਕਿਨਾਰੇ ਉਹ ਬੜਾ ਕਠਨ ਤਾਪ ਕੀਤਾ ਸੀ ਇੱਕ ਦਿਨ ਉਸ ਦੀ ਕਿਸੇ ਤਰ੍ਹਾਂ ਇੱਕ ਉਂਗਲ ਨੂੰ ਚੀਰ ਆ ਗਿਆ ਜੀ ਦੇ ਵਿੱਚੋਂ ਲੋਬ ਦੀ ਥਾਂ ਹਰੇ ਪੱਤੇ ਦੇ ਪਾਣੀ ਵਾਂ ਘਰਾ ਪਾਣੀ ਨਿਕਲਿਆ ਇਸ ਨੂੰ ਵੇਖ ਕੇ ਮੁਣੀ ਖੁਸ਼ੀ ਨਾਲ ਨੱਚਣ ਲੱਗ ਪਿਆ ਉਹਦੇ ਤਾਪ ਦੇ ਪ੍ਰਭਾਵ ਕਰਕੇ ਸਾਰੇ ਸੰਸਾਰੀ ਜੀ ਵੀ ਨੱਚਣ ਲੱਗ ਪਏ ਤਾਂ ਦੇਵਤਿਆਂ ਨੇ ਸ਼ਿਵਾਂ ਨੂੰ ਬੇਨਤੀ ਕੀਤੀ ਕਿ ਮੰਕੜ ਨੂੰ ਨਚਣ ਤੋਂ ਹਟ ਆਓ ਸੰਸਾਰੀ ਲੋਕ ਬੜੇ ਦੁਖੀ ਨੇ ਸ਼ਿਵ ਨੇ ਆਪਣਾ ਭੇਸ ਬਲ ਕੇ ਮੋਹਿਨ ਨੂੰ ਪੁੱਛਿਆ ਕਿ ਆਪ ਕਿਸ ਕਾਰ ਨੱਚ ਰਹੇ ਹੋ ਤਮੰਕਰ ਨੇ ਕਿਹਾ ਮੈਂ ਇਤਨਾ ਕਠਨ ਤਪ ਕੀਤਾ ਹੈ ਮੇਰੇ ਸਰੀਰ ਵਿੱਚ ਲਹੂ ਨਹੀਂ ਰਿਹਾ ਇਸ ਖੁਸ਼ੀ ਕਰਕੇ ਮੈਂ ਨੱਚ ਰਿਹਾ ਹਾਂ ਤਾਂ ਸ਼ਿਵ ਜੀ ਨੇ ਆਪਣੀ ਉਂਗਲੀ ਚੀਰ ਕੇ ਉਸ ਨੂੰ ਸੁਆ ਕੱਢ ਕੇ ਵਿਖਾਈ ਕਿ ਆ ਵੇਖ ਤਪ ਕਰਕੇ ਮੇਰੇ ਸਰੀਰ ਵਿੱਚ ਪਾਣੀ ਵੀ ਨਹੀਂ ਰਿਹਾ ਸੁਆ ਹੋ ਗਈ ਹੈ ਮੈਨੂੰ ਫਿਰ ਵੀ ਕੋਈ ਖੁਸ਼ੀ ਨਹੀਂ ਪਾਣੀ ਵੇਖ ਕੇ ਖੁਸ਼ੀ ਹੋ ਗਈ ਐ ਇਹ ਗੱਲ ਸੁਣ ਕੇ ਮਨਕਣ ਰਿਸ਼ੀ ਨੱਚਣੋਂ ਹਟ ਗਿਆ ਤੇ ਫਿਰ ਤਪ ਕਰਨ ਲੱਗ ਪਿਆ ਜਗਤ ਜੀਵਾਂ ਨੂੰ ਸ਼ਾਂਤੀ ਮਿਲੀ ਇੱਥੇ ਇਸ਼ਨਾਨ ਕਰਕੇ ਫਿਰ ਅੱਗੇ ਥਨੇਸ਼ਰ ਜਾ ਡੇਰਾ ਕੀਤਾ ਇੱਥੇ ਗੁਰੂ ਜੀ ਨੇ ਦੱਸਿਆ ਕਿ ਗੌਰਵਾਂ ਪਾਣਮਾਂ ਦੇ ਯੁੱਧ ਸਮੇਂ ਸ਼੍ਰੀ ਕ੍ਰਿਸ਼ਨ ਜੀ ਨੇ ਅਰਜਣ ਨੂੰ ਗੀਤਾ ਦਾ ਉਪਦੇਸ਼ ਦਿੱਤਾ ਸੀ ਇਹ ਸਾਨ ਜੋਤੀ ਸਰ ਤੀਰ ਦੇ ਨਾਲ ਨਾਲ ਪ੍ਰਸਿੱਧ ਹੈ ਜੋਤੀਸ਼ਰ ਗੁਰੂ ਜੀ ਦਾ ਦੀਵਾਨ ਸਜ ਗਿਆ ਲੋਕ ਹਮ ਹਮਾ ਕੇ ਦਰਸ਼ਨ ਕਰਨੋਂ ਆਏ ਜੋਗੀ ਸੰਿਆਸੀ ਪੰਡਤ ਬਰਾਗੀ ਆਦ ਬਹੁਤ ਆਏ ਕੁਝ ਹੰਕਾਰੀ ਪੰਡਤ ਅਤੇ ਸੰਿਆਸੀ ਜਿਨ੍ਹਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਬਾਣੀ ਉਚਾਰਨ ਕੀਤੀ ਉਹਦੇ ਕਾਰਨ ਦਾ ਸਾਨੂੰ ਪਤਾ ਨਹੀਂ ਲੱਗਾ ਜਨੋਂ ਕੇ ਵੇਦਾਂ